ਬਾਈ ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਵਲੌਗ ਹੈਗਾ ਆਪਣਾ ਮੱਕੀ ਵਾਲੀ ਮਸ਼ੀਨ ਤੇ, ਜੋ ਕਿ ਮੱਕੀ ਵਾਲੀ ਮਸ਼ੀਨ ਦੀ ਆਪਾਂ ਰਿਪੇਅਰ ਕਰਨ ਜਾ ਰਹੇ ਹਾਂ। ਤੁਹਾਨੂੰ ਦਿਖਾਵਾਂਗੇ ਵੀ ਇਹਦੀ ਰਿਪੇਅਰ ਕਿਵੇਂ ਹੋਊਗੀ, ਕੀ ਕੁਛ ਇਹਦੇ 'ਚ ਆਪਾਂ ਨਵਾਂ ਪਾਵਾਂਗੇ। ਸਾਰੀ ਵੀਡੀਓ ਤੁਹਾਨੂੰ ਕਰਾਵਾਂਗੇ ਚੈੱਕ ਜੀ। ਲਓ ਜੀ ਆਪਾਂ ਲਓ ਜੀ ਆਪਾਂ ਵੀਲ ਲਾਤਾ, ਕਵਰ ਉਤਾਰਤਾ, ਬਰਮਾ ਉਤਾਰਤਾ। ਹੁਣ ਆਹ ਵੀਲ ਉਤਾਰਾਂਗੇ। ਇਹ ਵੀਲ ਉਤਾਰ ਕੇ ਫਿਰ ਬਾਕੀ ਅੱਗੇ ਦਿਖਾਵਾਂਗੇ ਤੁਹਾਨੂੰ ਵੀ ਕਿਵੇਂ ਕੁਛ ਕਰਦੇ ਆ ਰਿਪੇਅਰ। ਵੀਲ ਕਰਤਾ ਸਾਫ਼, ਇਹਦੀਆਂ ਛੁਰੀਆਂ ਨਵੀਆਂ ਲਾ ਦਾਂਗੇ ਆਪਾਂ ਸਾਰੀਆਂ। ਆ ਗੇਅਰ ਬਾਕਸ ਕੱਢ ਲਾਂਗੇ, ਡਿਸਕਟਰ ਨਵੇਂ ਲਾਉਣੇ ਆ। ਲਓ ਜੀ ਆਪਾਂ ਵੀਲ ਦੇ ਉੱਪਰੋਂ ਛੁਰੀਆਂ ਖੋਲਤੀਆਂ, ਜੋ ਕਿ ਆਪਾਂ ਨਵੀਆਂ ਲਾਵਾਂਗੇ। ਹਵਾ ਵਾਲੀਆਂ ਪੱਤੀਆਂ ਇੱਕ ਆਪਣੇ ਆ ਹੋ ਗਏ, ਦਾਣੇ ਕ੍ਰੈਸ਼ ਕਰਨ ਵਾਲੀ ਪੱਤੀ, ਇਹ ਵੀ ਆਪਾਂ ਨਵੀਂ ਲਾਵਾਂਗੇ। ਤੁਹਾਨੂੰ ਉਹ ਵੀ ਚੈੱਕ ਕਰਾਵਾਂਗੇ ਆਪਣੇ ਆਪਣੇ ਕੋਈ ਨਵੀਆਂ ਛੁਰੀਆਂ, ਹਵਾ ਵਾਲੀਆਂ ਪੱਤੀਆਂ।
ਕੌਣ ਕਹਿੰਦਾ ਸੀ ਕਹਿੰਦੇ ਲਾਉਣ ਵਾਲੇ ਕਹਿੰਦੇ ਭਾਈ
ਹੂੰ, ਇਹ ਮੰਗਾ ਲਓ।
ਮੀਂਹ ਦਾ ਬਈ ਦੇ ਸਾਰੇ ਫੋਨ ਉੱਪਰ ਕਹਿੰਦਾ ਪਾਉਣ ਵਾਲੇ
ਇੱਕ ਦਿਨ ਤੁਹਾਨੂੰ ਲੱਗਦਾ ਨਹੀਂ, ਸਾਰੇ ਦਿਨ ਨਜ਼ਾਰੇ ਲਿਆ ਕਰੋਗੇ।
ਲੈ।
ਚਲੋ ਹੋਰ ਇੱਕ ਦਿਨ ਲੱਗਦਾ ਨੀ ਤੁਹਾਨੂੰ ਇੱਥੇ ਕੁਝ ਨਾ ਭਾਲਣਾ ਪਏ। ਕੱਢਿਓ ਪੈਨ।
ਕੀ ਪਤਾ ਹੁਣ ਕਿੱਥੇ ਕਿੱਥੇ ਧੋਣਾ, ਜਿਹਨੂੰ ਪਤਾ ਨਾ ਉਹੀ ਕੱਢੇ, ਆਪਾਂ ਨੂੰ ਪਤਾ ਹੀ ਨਹੀਂ।
ਖਾ ਕੇ ਚੂਰੀ ਭੁੱਲ ਜਾਂਦੇ ਨੇ, ਮੁੜ ਕੇ ਦੱਬ ਕੇ ਪੀ।
ਲੋ ਜੀ ਆਪਾਂ ਇਹਦੇ ਹਵਾ ਵਾਲੀਆਂ ਪੱਤੀਆਂ ਨਵੀਆਂ ਲਾਤੀਆਂ, ਛੁਰੀਆਂ ਨਵੀਆਂ ਲਾਤੀਆਂ, ਦਾਣੇ ਕ੍ਰੈਸ਼ ਵਾਲੀਆਂ ਪੱਤੀਆਂ ਵੀ ਨਵੀਆਂ ਲਾਤੀਆਂ। ਇੱਕ ਆਪਣੀ ਇਹ ਗਰਾਰੀ ਦਾਗੀ ਸੀ, ਗਰਾਰੀ ਚੇਂਜ ਕਰਤੀ ਗੇਅਰ ਦੀ। ਸਾਰੇ ਬੈਰਿੰਗ ਨਵੇਂ ਪਾਤੇ, ਡਿਸਕਟਰ ਨਵੇਂ ਪਾਤੇ, ਰੋਲਿਆਂ ਦੇ ਬੈਰਿੰਗ ਨਵੇਂ ਹੋ ਗਏ ਆਪਣੇ ਦੇ।
ਲੋ ਜੀ, ਆਪਾਂ ਇਹਦੇ ਹਵਾ ਵਾਲੀਆਂ ਪੱਤੀਆਂ ਨਵੀਆਂ ਲਾਤੀਆਂ, ਛੁਰੀਆਂ ਨਵੀਆਂ ਲਾਤੀਆਂ, ਦਾਣੇ ਕ੍ਰੈਸ਼ ਕਰਨ ਵਾਲੀਆਂ ਪੱਤੀਆਂ ਨਵੀਆਂ ਲਾਤੀਆਂ। ਇੱਕ ਆਪਣੀ ਗਰਾਰੀ ਗੇਅਰ ਦੀ ਖਤਮ ਸੀਗੀ ਜੀ, ਇਹ ਆਪਾਂ ਨਵੀਂ ਪਾਤੀ। ਸਾਰੇ ਵਾਇਰਿੰਗ ਨਵੇਂ ਪਾਤੇ ਰੋਲਿਆਂ ਦੇ। ਆਪਾਂ ਜਿਹੜੇ ਬੈਰਿੰਗ ਪਾਏ ਆ ਜੀ, A R B, N B C, S K F ਦੇ ਪਾਏ ਆ ਜੀ ਸਾਰੇ ਬੈਰਿੰਗ। ਇਹ 'ਚ ਬੈਰਿੰਗ ਪੈ ਗਏ ਆਪਣੇ ਤਰੇਹਠ ਸੌ ਪੰਜ ਹੋ ਗਏ, ਜਿਵੇਂ ਛੇ ਹਜ਼ਾਰ ਸੱਤ ਹੋ ਗਏ, ਬਾਹਠ ਸੌ ਪੰਜ ਹੋ ਗਏ ਜੀ, ਛੇ ਹਜ਼ਾਰ ਛੇ ਹੋ ਗਏ, ਤਰੇਹਠ ਸੌ ਤਰੇਹਠ ਸੌ ਪੰਜ ਹੋ ਗਏ ਜੀ, ਛੇ ਹਜ਼ਾਰ ਛੇ ਹੋ ਗਏ। ਇਹ ਆਪਣੇ ਬੈਰਿੰਗ ਪਏ ਆ। ਇਹਦੇ ਵਿੱਚ ਆਪਾਂ ਸੀਲਾਂ ਵੀ ਨਵੀਆਂ ਪਾਈਆਂ ਨੇ, ਜਿਵੇਂ ਕਿ ਪੰਤਾਲੀ ਪਚਾਸੀ ਦਸ ਹੋ ਗਈ, ਦੂਜੀ ਹੋ ਗਈ ਜੀ ਆਪਣੀ ਚਾਲੀ ਸੱਠ ਦਸ, ਇੱਕ ਪੰਜਾਹ ਅੱਸੀ ਦਸ ਹੋ ਗਈ ਜੀ। ਇਹ ਤਿੰਨੇ ਸੀਲਾਂ ਆਪਾਂ ਨਵੀਆਂ ਪਾਤੀਆਂ ਇਹਦੇ 'ਚ। ਡਿਸਕਟਰ ਵੀ ਨਵੇਂ ਪਾਤੇ। ਇੱਕ ਆਪਾਂ ਬਿਸਕੁਟ ਨਵੇਂ ਪਾਉਣੇ ਆ ਜੀ, ਜਿਹੜੇ ਦਾਣਾ ਕ੍ਰੈਸ਼ ਕਰਦੇ ਆ। ਇੱਕ ਆ ਅੱਗੋਂ ਪੱਤੀਆਂ ਮਾਲ ਰੋਕਣ ਵਾਸਤੇ ਹੁੰਦੀਆਂ, ਇਹ ਨਵੀਆਂ ਪਾਉਣੀਆਂ ਆਪਾਂ। ਇੱਕ ਦੰਦਰੌਲ ਨਵੀਂ ਹੋ ਗਈ ਆਪਣੀ। ਇੱਕ ਆ ਹਵਾ ਘੱਟ ਬਣਾਉਂਦਾ ਸੀਗਾ ਜੀ ਲਫੇੜ ਦੇ, ਮੰਨ ਕੇ ਚੱਲੋ ਜੀ ਪੁਰਾਣੇ ਲਫੇੜ ਦੇ ਇੱਥੇ ਝਿਰੀ ਪੈ ਗਈ ਸੀਗੀ ਆਹ ਜਗ੍ਹਾ 'ਚ, ਉਹ ਆਪਾਂ ਨਵਾਂ ਲਾਤਾ ਜੀ ਸਾਰਾ ਲਫੇੜਾ। ਇਹ ਨਵਾਂ ਲਾ ਦਾਂਗੇ ਜੀ, ਪੁਰਾਣਾ ਕੱਢ ਦਾਂਗੇ, ਐਲਗੀਆਂ 'ਚ ਕਸਿਆ ਜਾਊ ਜੀ ਇਹ।